ਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਜਿਹੜਾ ਦੋਸਤੋ ਫਿਰੋਜ਼ਪੁਰ, ਨੇੜੇ ਸ਼ਹਿਰ ਤਲਵੰਡੀ ਭਾਈ ਦੇ ਹੈ ਜੀ। ਜਦੋਂ ਦੋਸਤੋ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਰੋਡ ਦੇ ਉੱਪਰ ਹੀ ਇਹ ਪਿੰਡ, ਠੀਕ ਹੈ ਜੀ। ਤੇ ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚ ਬਾਈ ਵਿਕਰੀ ਵਾਸਤੇ ਪਸ਼ੂ ਲੈ ਕੇ ਆਉਂਦਾ ਹੈ। ਤੇ ਅੱਜ ਤੁਹਾਨੂੰ ਇਸ ਘਰ ਦੇ ਵਿੱਚੋਂ ਤਿੰਨ ਨਗ ਦਿਖਾ ਦੇਣੇ ਜੀ ਬਹੁਤ ਸੋਹਣੇ, ਠੀਕ ਹੈ ਜੀ। ਜਿਹਦੇ ਵਿੱਚ ਇਧਰਲੇ ਪਾਸੇ ਇੱਕ ਬਹੁਤ ਸੋਹਣੀ ਬੂਰੇ ਰੰਗ ਦੇ ਵਿੱਚ ਨੀਲੀ ਰਾਵੀ ਕੱਟੀ ਹੈ ਜੀ, ਬਹੁਤ ਸੋਹਣੀ ਚੰਗੇ ਢਾਂਚੇ ਦੀ, ਤੁਹਾਨੂੰ ਪਸੰਦ ਆਊਗੀ। ਇੱਕ ਵਿਚਾਲੇ ਦੋਸਤੋ ਡੱਬੀ ਕੱਟੀ ਖੜੀ ਹੈ, ਇਹ ਵੀ ਬਹੁਤ ਸੋਹਣੀ ਹੈ, ਇਹ ਵੀ ਤੁਹਾਨੂੰ ਤੋਰ ਫੇਰ ਕੇ ਦਿਖਾਊਂਗਾ, ਪਸੰਦ ਆਊਗੀ ਤੁਹਾਨੂੰ। ਇੱਕ ਤੀਜੇ ਨੰਬਰ ਤੇ ਕੱਟੀ ਹੈ। ਸਾਰੀਆਂ ਤੁਹਾਨੂੰ ਤੋਰ ਫੇਰ ਕੇ ਦਿਖਾ ਦੇਣੀਆਂ, ਕੱਲੀ ਕੱਲੀ ਦਾ ਰੇਟ ਬਾਈ ਤੋਂ ਪੁੱਛ ਲਾਂਗੇ, ਠੀਕ ਹੈ ਜੀ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ, ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਹੁਣਾਂ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਹਾਂ ਜੀ, ਆਪਾਂ ਲਖਵੀਰ ਸਿੰਘ ਨੂੰ ਲੱਖਾ ਕਹਿੰਦੇ ਜੀ।
ਠੀਕ ਹੈ, ਪਿੰਡ ਮਾਛੀ ਬੁਗਰਾ।
ਪਿੰਡ ਮਾਸੀ ਵਗੈਰਾ, ਤਲਵੰਡੀ ਭਾਈ ਲੱਗ ਗਈ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਅੱਛਾ, ਵਪਾਰ ਤੌਰ ਤੇ ਪਸ਼ੂ ਆਉਂਦੇ ਆਪਣੇ ਕੋਲੇ?
ਹਾਂ ਜੀ, ਹਾਂ ਜੀ, ਬਾਹਰ ਤੋਂ।
ਠੀਕ ਹੈ। ਅੱਛਾ, ਤਿੰਨ ਨਗ ਹੈਗੇ ਹਨਾ ਆਪਣੇ ਕੋਲੇ?
ਹਾਂ ਜੀ, ਤਿੰਨ ਹੈ ਜੀ।
ਠੀਕ ਹੈ। ਅੱਛਾ, ਜਿਹੜੀ ਪਹਿਲੇ ਨੰਬਰ ਤੇ ਇੱਧਰ ਬੂਰੀ ਕੱਟੀ ਖੜੀ ਹੈ, ਬੜੀ ਸੋਹਣੀ ਹੈ, ਕਿੰਨੇ ਟਾਈਮ ਦੀ ਹੈ ਇਹ?
ਹਾਂ ਜੀ, ਹਾਂ ਜੀ। ਇਹ ਸਾਲ ਦੇ ਲਗਭਗ, ਸਾਲ ਦੀ ਹੈ ਜੀ।
ਇੱਕ ਸਾਲ ਦੀ ਹੈ।
ਹਾਂ ਜੀ, ਹਾਂ।
ਦੋਸਤੋ ਟੇਢੇ ਕੱਦ ਦੇ ਵਿੱਚ ਹੈ ਜੀ, ਅੱਖਾਂ ਉੱਖਾਂ ਕਰਮ ਵਾਲੀ ਵੀ ਬਹੁਤ ਸੋਹਣੀ ਹੈ, ਠੀਕ ਹੈ ਜੀ। ਪਟਾ ਵੀ ਸੋਹਣਾ ਟੇਢੇ ਕੱਦ ਦੇ ਵਿੱਚ।
ਹਾਂ ਜੀ।
ਖੋਲ ਲੈਣੇ।
ਇਹਦਾ ਕਰਮਾਂ ਵਾਲੀ ਥਾਰ ਤੋਂ ਵੀ ਬਹੁਤ ਚੰਗੀ।
ਅੱਛਾ, ਲੈ ਥਣ ਦਿਖਾ ਦੇ। ਲਓ ਦੋਸਤੋ, ਥਣ ਚੈੱਕ ਕਰ ਲਓ ਜੀ, ਥਣ ਝੋਲੀ।
ਹਾਂ, ਲੈ ਕਰਮਾਂ ਠੰਡੀਆਂ ਸੀਲਾਂ ਜੀ ਇਹ ਤਾਂ ਜੋ।
ਅੱਛਾ ਅੱਛਾ, ਠੰਡੀਆਂ ਚੰਗੀਆਂ ਹਨਾ।
ਹਾਂ ਹਾਂ ਹਾਂ, ਗੋਲ।
ਅੱਛਾ, ਖੋਲ ਲੈਣ ਨੂੰ। ਦੋਸਤੋ ਇੱਕ ਸਾਲ ਉਮਰ ਹੈ ਜੀ, ਠੀਕ ਹੈ ਜੀ। ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਇਹ ਕੱਟੀ ਤੁਹਾਨੂੰ ਦਿਖਾ ਰਹੇ ਹਾਂ ਜੀ, ਠੀਕ ਹੈ ਜੀ। ਫੇਸ ਵੀ ਬਹੁਤ ਸੋਹਣੀ ਹੈ ਤੇ ਰੰਗ ਵੀ ਬਹੁਤ ਸੋਹਣਾ ਕਰਮ ਵਾਲੀ ਦਾ, ਬੂਰਾ ਰੰਗ ਐਨ ਬਿਲਕੁਲ, ਠੀਕ ਹੈ ਜੀ, ਸੁਨਹਿਰੀ ਜਿਹਾ ਰੰਗ, ਠੀਕ ਹੈ ਜੀ। ਬਸ ਠੀਕ ਹੈ ਜੀ। ਤੇ ਗੁਲਾਬੀਪਣ ਜਿੰਨਾ ਜਿੰਨਾ ਦੋਸਤੋ ਮਿਣ ਕੇ ਲਾਇਆ ਹੁੰਦਾ, ਉਸੇ ਤਰ੍ਹਾਂ ਕੱਟੀ ਦੇ ਦੇ, ਠੀਕ ਹੈ ਜੀ। ਅੱਖਾਂ ਐਨ ਬਿਲਕੁਲ ਦੋਵੇਂ ਨੀਲੀਆਂ ਜੀ, ਠੀਕ ਹੈ। ਇੱਕ ਸਾਲ ਦੋਸਤੋ ਉਮਰ ਹੈ ਜੀ। ਤੇ ਬਾਕੀ ਪੁੜੇ ਪਾੜੇ ਤੁਸੀਂ ਦੇਖ ਸਕਦੇ ਹੋ, ਮਗਰੋਂ ਕਿੰਨੀ ਕੱਟੀ ਚੌੜੀ ਹੈ। ਕਰਮ ਵਾਲੀ ਜਦੋਂ ਤਿਆਰ ਹੋ ਗਈ, ਟਾਈਮ ਤੇ ਰਾਜੀ ਹੋ ਗਈ, ਤਾਂ ਬਹੁਤ ਸੋਹਣੀ ਸਿਰੇ ਦੀ ਝੋਟੀ ਬਣ ਜੂਗੀ। ਅੱਛਾ, ਇਹਦਾ ਰੇਟ ਕੀ ਹੋਊਗਾ?
ਰੇਟ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਦੱਸਣਾ, ਮੈਂ ਤਾਂ ਕਹਿੰਦਾ ਦੱਸ ਦਈਏ ਯਾਰ, ਜਿਹਨੂੰ ਲੋਟ ਆਊ ਕੰਮ ਆਪੇ ਲਾ ਲੂਗਾ।
ਹਾਂ ਜੀ। ਹੈ ਜੀ। ਨਹੀਂ, ਕੋਈ ਨਹੀਂ, ਫੋਨ ਤੇ ਗੱਲ ਕਰਾਂਗੇ।
ਠੀਕ ਹੈ, ਚੱਲ ਕੋਈ ਗੱਲ ਨਹੀਂ, ਫੋਨ ਤੇ ਦੱਸ ਦੀ।
ਫੋਨ ਤੇ ਫਿਰ ਕ- ਆਪਾਂ ਵੀ ਹਾਂ ਹਾਂ
ਠੀਕ ਹੈ, ਨੰਬਰ ਦੋਸਤੋ ਬਾਈ ਦਾ ਸਕਰੀਨ ਤੇ ਚੱਲਦਾ ਹੋਣਾ, ਠੀਕ ਹੈ ਜੀ, ਤੁਸੀਂ ਰੇਟ ਪੁੱਛ ਸਕਦੇ ਹੋ। ਅੱਛਾ, ਇੱਕ ਜਿਹੜੀ ਦੂਜੇ ਨੰਬਰ ਤੇ ਹੈ ਥੋੜੀ ਜਿਹੀ ਡੱਬੀ ਕੱਟੀ ਹੈ, ਇਹ ਵੀ ਖੋਲਿਆ ਬਾਹਰ ਕੱਢ ਲਿਆ, ਬਾਹਰ ਲੈ ਇਹਨੂੰ।
ਹਾਂ, ਲੈ।
ਇਹ ਕਿੰਨੇ ਟਾਈਮ ਦੀ ਹੋਊਗੀ?
ਇਹ ਅੱਠਾਂ ਕੁ ਮਹੀਨਿਆਂ ਦੀ ਮਸਾਂ ਜੀ।
ਅੱਠਾਂ ਮਹੀਨਿਆਂ ਦੀ।
ਹਾਂ, ਅੱਠਾਂ ਨੌ ਮਹੀਨਿਆਂ ਦੀ ਮਸਾਂ ਜੀ ਇਹ।
ਠੀਕ ਹੈ।
ਹਾਂ ਜੀ।
ਅੱਛਾ, ਇਹਦਾ ਰੇਟ ਵੀ ਫੋਨ ਤੇ ਹੈ ਕਿ ਕਰਨਾ?
ਇਹ ਰੇਟ ਫੋਨ ਤੇ ਹੋਊਗਾ ਜੀ।
ਅੱਛਾ, ਸਾਰਿਆਂ ਦੇ ਫੋਨ ਤੇ ਰੇਟ।
ਹਾਂ, ਸਾਰਾ ਕੁੱਲ ਰੇਟ ਫੋਨ ਤੇ ਕਰਾਂਗੇ।
ਅੱਛਾ ਠੀਕ ਹੈ ਦੋਸਤੋ, ਢਾਂਚਾ ਤੁਹਾਨੂੰ ਇਸ ਕੱਟੀ ਦਾ ਵੀ ਪਸੰਦ ਆਊਗਾ, ਠੀਕ ਹੈ। ਉਮਰੋਂ ਕਿੰਨੀ ਦੱਸਿਆ, ਅੱਠ ਨੌ ਮਹੀਨੇ?
ਹਾਂ, ਇਹ ਅੱਠ ਨੌ ਮਹੀਨੇ ਮਸਾਂ ਜੀ।
ਠੀਕ ਹੈ। ਫੇਸ ਫੂਸ ਦੋਸਤੋ ਬਹੁਤ ਸੋਹਣਾ, ਅੱਖਾਂ ਦੋਵੇਂ ਨੀਲੀਆਂ ਦੀਆਂ, ਠੀਕ ਹੈ ਜੀ।
ਹਾਂ।
ਤੇ ਬਾਕੀ ਡੱਬ ਡੂਬ ਹੈ ਜਿਹੜੇ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਅੱਠ ਨੌ ਮਹੀਨੇ ਉਮਰ, ਬਾਕੀ ਗੁਲਾਬੀਪਣ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਸ ਠੀਕ ਹੈ ਬਾਈ ਜੀ, ਮੋੜ ਲਿਓ, ਮੋੜ ਲਿਓ।
ਫੇਸ ਦੋਸਤੋ ਕਰਮ ਵਾਲੀ ਦਾ ਬੜਾ ਸੋਹਣਾ ਇਹਦਾ ਵੀ, ਠੀਕ ਹੈ ਜੀ। ਸਿੰਗ ਬਿਲਕੁਲ ਛੋਟੇ ਛੋਟੇ ਆ ਹਜੇ ਤੇ ਫੇਸ ਦੋਸਤੋ ਸਾਰਾ ਹੀ ਚਿੱਟਾ, ਅੱਖਾਂ ਦੋਵੇਂ ਨੀਲੀਆਂ ਤੇ ਸਿੰਗ ਤਾਂ ਇਹਨਾਂ ਉਮਰ ਦੇ ਹਿਸਾਬ ਨਾਲ ਦੇ ਜਿਹੜੇ ਦੋਸਤੋ ਗੋਲ ਕਰਨੇ ਆ। ਥਣ ਦੋਸਤੋ ਤੁਹਾਨੂੰ ਦਿਖਾ ਦਿੰਦਾ, ਵੈਸੇ ਕੱਟੀ ਚੰਗੀ ਹੈ ਇਹ, ਰਾਜੀ ਹੈ, ਸੰਭੀ ਹੈ ਤੇ ਜੱਤ ਵਾਲੀ ਦੋਸਤੋ ਕੱਟੀ ਇਹ, ਠੀਕ ਹੈ ਜੀ। ਥਣ ਚਾਰੇ ਤੁਸੀਂ ਦੇਖ ਸਕਦੇ ਹੋ।
ਹਾਂ, ਸ਼ੁਰੂ ਕਰਦੇ ਨਿਸ਼ਾਨ ਪੂਰਾ ਕਰਮ ਵਾਲੀ ਦੇ।
ਠੀਕ ਹੈ ਜੀ। ਦੋਸਤੋ ਰੇਟ ਜਿਹੜਾ ਇਸ ਕੱਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਦੂਜੇ ਨੰਬਰ ਤੇ ਕੱਟੀ ਦਿਖਾਈ ਹੈ। ਇੱਕ ਜਿਹੜੀ ਤੀਜੇ ਨੰਬਰ ਤੇ ਕੱਟੀ ਹੈ ਆਪਣੇ ਕੋਲੇ, ਇਹ ਕਿੰਨੇ ਟਾਈਮ ਦੀ ਹੈ ਲਗਭਗ, ਕਿੰਨਾ ਟਾਈਮ?
ਇਹ ਮਸਾਂ ਅੱਠ ਨੌ ਨੌ ਮਹੀਨੇ ਦਸ ਮਹੀਨੇ ਦੇ ਮਸਾਂ ਜੀ ਇਹ।
ਅੱਛਾ, ਠੀਕ ਹੈ, ਸੇਮ ਜੀ ਹੈ ਨਾ ਦੋਵਾਂ ਦੀ ਦੋਵੇਂ।
ਹਾਂ, ਸੇਮ ਹੀ ਹੈ ਦੋਵੇਂ ਤਾਂ ਜੀ।
ਠੀਕ ਹੈ, ਖੋਲ ਲਿਆ ਦਾ ਵੀ ਇੱਕ ਗੇੜਾ ਕਢਾ ਦੇ।
ਹਾਂ ਹਾਂ
ਦੋਸਤੋ ਥਣਾ ਥੁਣਾ ਦੀ ਇਹ ਵੀ ਸੋਹਣੀ ਹੈ, ਠੀਕ ਹੈ ਜੀ। ਕੱਟੀ ਇਹ ਵੀ ਤੁਹਾਨੂੰ ਪਸੰਦ ਆਊਗੀ। ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਆ, ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਅੱਖਾਂ ਦੋਵੇਂ ਨੀਲੀਆਂ ਤੇ ਸਿੰਗ ਸੁੰਗ ਵੀ ਸੋਹਣੇ ਆ, ਸਿੱਧਾ ਪਟਾ ਫੇਸ ਤੇ, ਠੀਕ ਹੈ ਜੀ। ਤੇ ਉਮਰੋਂ ਅੱਠ ਤੋਂ ਨੌ ਮਹੀਨੇ ਹੀ ਉਮਰ ਹੈ ਜੀ, ਠੀਕ ਹੈ ਜੀ। ਤੇ ਦੋਸਤੋ ਕੱਟੀ ਇਹ ਵੀ ਸਾਂਭਣ ਵਾਲੀ ਹੈ, ਸੋਹਣੀ ਤਿਆਰ ਬਣ ਜਾਣੀ ਹੈ ਇਹ। ਬਸ ਠੀਕ ਹੈ ਬਾਈ, ਲੈ ਆ ਲੈ ਆ। ਠੀਕ ਹੈ ਜੀ। ਅੱਠ ਨੌ ਮਹੀਨੇ ਉਮਰ, ਬਾਕੀ ਸੋਹਣੀ ਕੱਟੀ, ਐਨ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਹੈ ਜੀ, ਠੀਕ ਹੈ ਜੀ। ਬਿਲਕੁਲ ਕਾਗਜ਼ ਵਰਗੀ ਚਮੜੀ ਹੈ ਇਸ ਕੱਟੀ ਦੀ, ਠੀਕ ਹੈ। ਤੇ ਥਣ ਦੋਸਤੋ ਦਿਖਾ ਦਿੰਦਾ ਤੁਹਾਨੂੰ। ਇਹ ਆ ਲਓ ਜੀ, ਥਣ ਚਾਰੇ ਹੀ ਆ ਜੀ, ਨਿਖੜਵੇ ਹੈ, ਠੀਕ ਹੈ। ਬਾਕੀ ਸ਼ੂ ਵਗੈਰਾ ਤੇ ਨਿਸ਼ਾਨੀਆਂ ਜਿਹੜੀਆਂ ਪ੍ਰੋਪਰ ਇਹਦੇ। ਰੇਟ ਹੈ ਦੋਸਤੋ ਤਿੰਨੇ ਨਗਾਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂ ਜੀ।
ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰ ਲੈਣੀ ਹੈ, ਠੀਕ ਹੈ। ਤੇ ਰੇਟ ਫਿਰ ਜਾਇਜ਼ ਹੀ ਹੋਊਗਾ।
ਹਾਂ, ਰੇਟ ਜੋ ਜਾਇਜ਼ ਜੀ।
ਠੀਕ ਹੈ,
ਆ ਦੇਣ ਲੈਣ ਵਾਲਾ ਕਰ ਲਈ ਆਪਾਂ, ਕਰਨੀ ਬਾਅਦ ਆਪਾਂ ਕਰ ਦੇਣੀ।
ਠੀਕ ਹੈ, ਠੀਕ ਹੈ ਬਾਈ।
ਹਾਂ ਜੀ, ਹਾਂ ਜੀ।
ਤੇ ਚਲੋ ਠੀਕ ਹੈ ਜੀ।
ਹਾਂ, ਠੀਕ ਹੈ ਜੀ।